ਉਧਰ ਹਰਜੋਤ ਸਿੰਘ ਜੀ, ਸੈਨ ਐਂਟੋਨੀਓ ਤੋਂ ਖਬਰ ਆ ਰਹੀ ਹੈ, ਟੈਕਸਸ ਤੋਂ। ਉੱਥੇ ਟ੍ਰੈਂਡ ਡੇ ਅਰੋਗਵਾ ਦੇ ਜਿਹੜੇ ਆ ਗੈਂਗ ਮੈਂਬਰਸ ਨੂੰ ਅਰੈਸਟ ਕਰਨ ਦੇ ਲਈ ਬਹੁਤ ਤਕੜੀ ਜਿਹੜੀ ਆਈਸ ਦੀ ਰੇਡ ਮਾਰੀ ਗਈ ਆ। 140 ਕਹਿੰਦੇ ਵੀ ਇਲੀਗਲ ਏਲੀਅਨਸ ਉਹ ਅਰੈਸਟ ਕੀਤੇ ਗਏ, ਜਿਨ੍ਹਾਂ 'ਚ ਕਹਿੰਦੇ ਵੀ ਗੈਂਗ ਮੈਂਬਰ ਤੇ ਮਲਟੀਪਲ ਕੰਟਰੀਜ਼ ਦੇ ਜਿਹੜੇ ਇਲੀਗਲਸ ਆ ਉਹ ਉੱਥੇ ਸੀਗੇ। ਸੋ ਉਹਨਾਂ ਨੂੰ ਜਿਹੜਾ ਹੁਣ ਜਿਹੜਾ ਗ੍ਰਿਫਤਾਰ ਆ ਉਹ ਉੱਥੇ ਕੀਤਾ ਗਿਆ ਹੈਗਾ ਆ। ਸੋ ਇਹ ਕੁਝ ਘੰਟੇ ਪਹਿਲਾਂ ਹੀ ਜਿਹੜਾ ਇੱਕ ਹੋਰ ਆਪਰੇਸ਼ਨ ਆਈਸ ਵਾਲਿਆਂ ਨੇ, ਸੀਬੀਪੀ ਵਾਲਿਆਂ ਨੇ ਜਿਹੜਾ ਉਹ ਚਲਾਇਆ। ਸੈਨ ਐਂਟੋਨੀਓ ਦੇ ਕਲੱਬ ਨੂੰ ਰੇਡ ਜਿਹੜੀ ਉਹ ਮਾਰੀ ਗਈ ਸੀ। ਵੈਨੇਜ਼ੁਏਲਾ ਦਾ ਜਿਹੜਾ ਗੈਂਗ ਆ ਟ੍ਰੈਂਡ ਡੇ ਅਰਾਗੁਆ, ਉਹਨਾਂ ਨੂੰ ਲੈ ਕੇ ਜਿਹੜੀ ਇਹ ਵੱਡੀ ਜਿਹੜੀ ਆ ਆਪਰੇਸ਼ਨ ਆ ਉਹ ਕੰਡਕਟ ਕੀਤਾ ਗਿਆ ਸੀਗਾ। ਸੋ ਜਿਹੜਾ ਉੱਥੇ ਦਾ ਲੋਕਲ KATV channel ਆ, ਉਹ ਕਹਿ ਰਿਹਾ ਵੀ 150 ਤੋਂ ਵੱਧ ਲੋਕਾਂ ਨੂੰ ਆਈਸ ਨੇ ਕਸਟਡੀ ਦੇ ਵਿੱਚ ਲਿਆ ਆ। ਤਕਰੀਬਨ ਰਾਤ ਦੇ 3 ਵਜੇ ਜਦ ਪਾਰਟੀ ਖਤਮ ਹੋ ਰਹੀ ਸੀਗੀ, ਤਾਂ ਉਦੋਂ ਹੋਮਲੈਂਡ ਸਿਕਿਉਰਿਟੀ ਦੀ ਜਿਹੜੀ ਨਵੀਂ ਟਾਸਕ ਫੋਰਸ ਬਣੀ ਆ, ਜਿਹਦੇ ਵਿੱਚ FBI ਤੇ HSI San Antonio ਉਹ ਮੌਜੂਦ ਸੀਗੇ। ਉਹਨਾਂ ਨੇ ਜਿਹੜੇ ਕਾਰਲੋਟ ਦੇ ਨਜ਼ਦੀਕ ਸੀਗੇ, ਸੈਨ ਪੈਡਰੋ ਐਵਨਿਊ ਦੇ ਉੱਤੇ ਜਿੱਥੇ ਇਹ ਕਲੱਬ ਸੀਗਾ, ਉੱਥੇ ਛਾਪੇਮਾਰੀ ਜਿਹੜੀ ਉਹ ਕੀਤੀ ਆ, ਰੇਡ ਜਿਹੜੀ ਉਹ ਮਾਰੀ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਉਹ ਲੋਕ ਗ੍ਰਿਫਤਾਰ ਕਰ ਲਏ। ਨੱਚ ਨੁੱਚ ਕੇ ਵਿਚਾਰੇ ਨਾ ਰੋਟੀ ਖਾਣ ਦੇ ਲਈ ਬਾਹਰ ਫੂਡ ਟਰੱਕਾਂ ਵੱਲ ਨੂੰ ਜਾ ਰਹੇ ਸੀ, ਜਦ ਇਹਨਾਂ ਨੂੰ ਇਹਨਾਂ ਨੇ ਰਾਹ ਦੇ ਵਿੱਚ ਹੀ ਦਬੋਚ ਜਿਹੜਾ ਉਹ ਲਿਆ ਆ। ਹੁਣ ਜਿੱਦਾਂ ਕਹਿੰਦੇ ਹੁੰਦੇ ਆ ਵੀ ਜੇਲ੍ਹ ਦੀ ਜਿਹੜੀ ਰੋਟੀ ਆ ਉਹ ਉਹਨਾਂ ਨੂੰ ਹੁਣ ਖਾਣੀ ਜਿਹੜੀ ਉੱਥੇ ਪਊਗੀ। ਸੋ 150 ਬੰਦਾ ਟ੍ਰੈਂਡ ਡੇ ਅਰਗਵਾ ਗੈਂਗ ਦੇ ਨਾਲ, ਜਿਨ੍ਹਾਂ ਨਾਲ ਕਈ ਜਿਹੜੇ ਲੋਕ ਸੰਬੰਧਿਤ ਸੀਗੇ, ਗੈਂਗ ਮੈਂਬਰ ਸੀਗੇ, ਉਹਨਾਂ ਨੂੰ ਆਈਸ ਨੇ ਜਿਹੜਾ ਸੈਨ ਐਂਟੋਨੀਓ ਟੈਕਸਸ ਦੇ ਵਿੱਚ ਚੱਕ ਲਿਆ ਹੈਗਾ ਆ।
ਜੀ।
ਉਧਰ ਹਰਜੋਤ ਸਿੰਘ ਜੀ, ਸੈਨ ਐਂਟੋਨੀਓ ਤੋਂ ਖਬਰ ਆ ਰਹੀ ਹੈ, ਟੈਕਸਸ ਤੋਂ। ਉੱਥੇ ਟ੍ਰੈਂਡ ਡੇ ਅਰੋਗਵਾ ਦੇ ਜਿਹੜੇ ਆ ਗੈਂਗ ਮੈਂਬਰਸ ਨੂੰ ਅਰੈਸਟ ਕਰਨ ਦੇ ਲਈ ਬਹੁਤ ਤਕੜੀ ਜਿਹੜੀ ਆਈਸ ਦੀ ਰੇਡ ਮਾਰੀ ਗਈ ਆ। 140 ਕਹਿੰਦੇ ਵੀ ਇਲੀਗਲ ਏਲੀਅਨਸ ਉਹ ਅਰੈਸਟ ਕੀਤੇ ਗਏ, ਜਿਨ੍ਹਾਂ 'ਚ ਕਹਿੰਦੇ ਵੀ ਗੈਂਗ ਮੈਂਬਰ ਤੇ ਮਲਟੀਪਲ ਕੰਟਰੀਜ਼ ਦੇ ਜਿਹੜੇ ਇਲੀਗਲਸ ਆ ਉਹ ਉੱਥੇ ਸੀਗੇ। ਸੋ ਉਹਨਾਂ ਨੂੰ ਜਿਹੜਾ ਹੁਣ ਜਿਹੜਾ ਗ੍ਰਿਫਤਾਰ ਆ ਉਹ ਉੱਥੇ ਕੀਤਾ ਗਿਆ ਹੈਗਾ ਆ। ਸੋ ਇਹ ਕੁਝ ਘੰਟੇ ਪਹਿਲਾਂ ਹੀ ਜਿਹੜਾ ਇੱਕ ਹੋਰ ਆਪਰੇਸ਼ਨ ਆਈਸ ਵਾਲਿਆਂ ਨੇ, ਸੀਬੀਪੀ ਵਾਲਿਆਂ ਨੇ ਜਿਹੜਾ ਉਹ ਚਲਾਇਆ। ਸੈਨ ਐਂਟੋਨੀਓ ਦੇ ਕਲੱਬ ਨੂੰ ਰੇਡ ਜਿਹੜੀ ਉਹ ਮਾਰੀ ਗਈ ਸੀ। ਵੈਨੇਜ਼ੁਏਲਾ ਦਾ ਜਿਹੜਾ ਗੈਂਗ ਆ ਟ੍ਰੈਂਡ ਡੇ ਅਰਾਗੁਆ, ਉਹਨਾਂ ਨੂੰ ਲੈ ਕੇ ਜਿਹੜੀ ਇਹ ਵੱਡੀ ਜਿਹੜੀ ਆ ਆਪਰੇਸ਼ਨ ਆ ਉਹ ਕੰਡਕਟ ਕੀਤਾ ਗਿਆ ਸੀਗਾ। ਸੋ ਜਿਹੜਾ ਉੱਥੇ ਦਾ ਲੋਕਲ KATV channel ਆ, ਉਹ ਕਹਿ ਰਿਹਾ ਵੀ 150 ਤੋਂ ਵੱਧ ਲੋਕਾਂ ਨੂੰ ਆਈਸ ਨੇ ਕਸਟਡੀ ਦੇ ਵਿੱਚ ਲਿਆ ਆ। ਤਕਰੀਬਨ ਰਾਤ ਦੇ 3 ਵਜੇ ਜਦ ਪਾਰਟੀ ਖਤਮ ਹੋ ਰਹੀ ਸੀਗੀ, ਤਾਂ ਉਦੋਂ ਹੋਮਲੈਂਡ ਸਿਕਿਉਰਿਟੀ ਦੀ ਜਿਹੜੀ ਨਵੀਂ ਟਾਸਕ ਫੋਰਸ ਬਣੀ ਆ, ਜਿਹਦੇ ਵਿੱਚ FBI ਤੇ HSI San Antonio ਉਹ ਮੌਜੂਦ ਸੀਗੇ। ਉਹਨਾਂ ਨੇ ਜਿਹੜੇ ਕਾਰਲੋਟ ਦੇ ਨਜ਼ਦੀਕ ਸੀਗੇ, ਸੈਨ ਪੈਡਰੋ ਐਵਨਿਊ ਦੇ ਉੱਤੇ ਜਿੱਥੇ ਇਹ ਕਲੱਬ ਸੀਗਾ, ਉੱਥੇ ਛਾਪੇਮਾਰੀ ਜਿਹੜੀ ਉਹ ਕੀਤੀ ਆ, ਰੇਡ ਜਿਹੜੀ ਉਹ ਮਾਰੀ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਉਹ ਲੋਕ ਗ੍ਰਿਫਤਾਰ ਕਰ ਲਏ। ਨੱਚ ਨੁੱਚ ਕੇ ਵਿਚਾਰੇ ਨਾ ਰੋਟੀ ਖਾਣ ਦੇ ਲਈ ਬਾਹਰ ਫੂਡ ਟਰੱਕਾਂ ਵੱਲ ਨੂੰ ਜਾ ਰਹੇ ਸੀ, ਜਦ ਇਹਨਾਂ ਨੂੰ ਇਹਨਾਂ ਨੇ ਰਾਹ ਦੇ ਵਿੱਚ ਹੀ ਦਬੋਚ ਜਿਹੜਾ ਉਹ ਲਿਆ ਆ। ਹੁਣ ਜਿੱਦਾਂ ਕਹਿੰਦੇ ਹੁੰਦੇ ਆ ਵੀ ਜੇਲ੍ਹ ਦੀ ਜਿਹੜੀ ਰੋਟੀ ਆ ਉਹ ਉਹਨਾਂ ਨੂੰ ਹੁਣ ਖਾਣੀ ਜਿਹੜੀ ਉੱਥੇ ਪਊਗੀ। ਸੋ 150 ਬੰਦਾ ਟ੍ਰੈਂਡ ਡੇ ਅਰਗਵਾ ਗੈਂਗ ਦੇ ਨਾਲ ਜਿਨ੍ਹਾਂ ਨਾਲ ਕਈ ਜਿਹੜੇ ਲੋਕ ਸੰਬੰਧਿਤ ਸੀਗੇ, ਗੈਂਗ ਮੈਂਬਰ ਸੀਗੇ, ਉਹਨਾਂ ਨੂੰ ਆਈਸ ਨੇ ਜਿਹੜਾ ਸੈਨ ਐਂਟੋਨੀਓ ਟੈਕਸਸ ਦੇ ਵਿੱਚ ਚੱਕ ਲਿਆ ਹੈਗਾ ਆ।
ਜੀ।